ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਕਈ ਦਿਨਾਂ ਦਾ ਇੱਕ ਮਸਲਾ ਭਖਿਆ ਹੋਇਆ ਕੰਗਣਾ ਦੇ ਥੱਪੜ ਕਾਂਡ ਦਾ। ਹੁਣ ਥੱਪੜ ਕਾਂਡ ਦੇ ਪਿੱਛੇ ਅਸਲ ਸੱਚਾਈ ਕੀ ਹੈ, ਅਸਲ ਮਾਇਨੇ ਕੀ ਨੇ, ਉਹ ਸਾਹਮਣੇ ਆਉਣੇ ਹਜੇ ਬਾਕੀ ਨੇ, ਕਿਉਂਕਿ ਹਜੇ ਕੈਮਰੇ ਦੇ ਪਿੱਛੇ ਦੀ ਸੱਚਾਈ ਸਾਹਮਣੇ ਆਈ ਨਹੀਂ। ਥੱਪੜ ਪੈਂਦੇ ਦਾ ਹਜੇ ਉਹ ਨਿਸ਼ਾਨ ਤਾਂ ਸਾਹਮਣੇ ਆ ਗਿਆ, ਪਰ ਥੱਪੜ ਪੈਣ ਦੀ ਵਜ੍ਹਾ ਕੀ ਸੀ, ਉਹ ਹਜੇ ਪ੍ਰੋਪਰ ਤਰ੍ਹਾਂ ਸਾਹਮਣੇ ਨਹੀਂ ਆਈ। ਹੁਣ ਸਾਰਿਆਂ ਨੂੰ ਪਤਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਕੰਗਣਾ ਨੇ ਪੰਜਾਬ ਦੇ ਪ੍ਰਤੀ ਕਿੰਨੀ ਭੜਕਾਊਬਾਜੀ, ਭਾਸ਼ਣਬਾਜੀ ਦਿੱਤੀ, ਉਸ ਦੇ ਬਾਵਜੂਦ ਇਹ ਤੇ ਇੱਕ ਪਰਚਾ ਨਹੀਂ ਹੋਇਆ, ਕਿਉਂਕਿ ਇਹਦੇ ਉੱਪਰ ਸੈਂਟਰ ਦਾ ਹੱਥ ਆ, ਆ ਮੋਦੀ ਮੀਡੀਆ ਦਾ ਤੇ ਬੀਜੇਪੀ ਵਾਲਿਆਂ ਦਾ ਇਹਦੇ ਉੱਪਰ ਹੱਥ ਹੈ। ਤੇ ਹੁਣ ਇਹ ਸੰਸਦ ਵੀ ਵੜ ਗਈ, ਪਰ ਇਹਦੀ ਹਜੇ ਵੀ ਸ਼ਬਦਾਵਲੀ ਬਦਲੀ ਨਹੀਂ, ਉਹੀ ਅੱਗ ਲਾਊ ਸ਼ਬਦਾਵਲੀ ਵਰਤੀ ਗਈ ਹੈ। ਪੰਜਾਬੀਆਂ ਨੂੰ ਟੈਰਰਿਸਟ, ਅੱਤਵਾਦੀ ਦੱਸਦੀ ਹੈ ਇਹ, ਤੇ ਸਾਡੀਆਂ ਮਾਤਾਵਾਂ ਜੋ ਧਰਨਿਆਂ ਤੇ ਬੈਠੀਆਂ ਸੀ, ਉਦੋਂ ਕਹਿੰਦੀ ਸੀ ਕਿ ਸੌ ਸੌ ਰੁਪਈਆ ਲੈ ਕੇ ਇਹ ਦਿਹਾੜੀਆਂ ਤੇ ਆਉਂਦੀਆਂ ਨੇ। ਹੁਣ ਪਹਿਲਾਂ ਇਹਨੇ ਪੱਤਰਕਾਰ ਨਾਲ ਕੀ ਬਦਸਲੂਕੀ ਕੀਤੀ, ਪੱਤਰਕਾਰ ਨੂੰ ਇਹਨੇ ਕਿਵੇਂ ਮਾਈਕ ਵਗਾ ਕੇ ਮਾਰਿਆ, ਵੀਡੀਓ ਦੇਖੋ।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ आपसे, क्या क्या कर सकती है आप?
अमित, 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 आराम से, आराम से।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ आपसे, क्या
ਕੰਗਣਾ ਦਾ ਪੈ ਗਿਆ ਏ ਇੱਕ ਹੋਰ ਪੰਗਾ। ਜੀ ਹਾਂ, ਥੱਪੜ ਵੱਜਣ ਤੋਂ ਬਾਅਦ ਕੰਗਣਾ ਰਣੌਤ ਦਾ ਇੱਕ ਹੋਰ ਪੰਗਾ ਸਾਹਮਣੇ ਆਇਆ ਹੈ।
ਹੁਣ ਇਹ
ਦਰਅਸਲ ਕੰਗਣਾ ਰਣੌਤ ਨੇ ਇੱਕ ਵਾਰ ਤਾਂ ਸਟੇਟਮੈਂਟ ਦੇ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਆਤੰਕਵਾਦ ਤੇ ਉਗਰਵਾਦ ਵੱਧ ਰਿਹਾ ਹੈ। ਉਸ ਤੋਂ ਬਾਅਦ ਵੀ ਕੰਗਣਾ ਨੇ ਇੱਕ ਐਸੀ ਹਰਕਤ ਕੀਤੀ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੈ ਕਿ ਆਖਿਰਕਾਰ ਐਮਪੀ ਨੂੰ ਐਸੀ ਹਰਕਤਾਂ ਸ਼ੋਭਾ ਦਿੰਦੀਆਂ ਨੇ ਕਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਰੀਸੈਂਟਲੀ ਕੰਗਣਾ ਰਣੌਤ ਜਦ ਦਿੱਲੀ ਦੇ ਵਿੱਚ ਮੌਜੂਦ ਸੀ, ਉਸ ਵੇਲੇ ਇੱਕ ਰਿਪੋਰਟਰ ਨੇ ਜਾ ਕੇ ਉਹਨਾਂ ਤੋਂ ਸਵਾਲ ਪੁੱਛਿਆ, ਤਾਂ ਬਸ ਫਿਰ ਕੀ ਸੀ, ਇੰਨੀ ਕੁ ਗੱਲ ਦੇ ਉੱਤੇ ਹੀ ਕੰਗਣਾ ਰਣੌਤ ਨੂੰ ਗੁੱਸਾ ਆ ਗਿਆ, ਕਿਉਂਕਿ ਸਵਾਲ ਉਹਨਾਂ ਦੇ ਪੱਖ ਦਾ ਨਹੀਂ ਸੀ। ਤੇ ਬਸ ਫਿਰ ਕੀ ਸੀ, ਕੰਗਣਾ ਰਣੌਤ ਨੇ ਰਿਪੋਰਟਰ ਦਾ ਮਾਈਕ ਤੱਕ ਫੜ ਲਿਆ। ਰਿਪੋਰਟਰ ਪੁੱਛਦਾ ਰਹਿ ਗਿਆ ਕਿ ਆਪ ਕੀ ਕਰੀ ਜਾ ਰਹੇ ਹੋ, ਲੇਕਿਨ ਕੰਗਣਾ ਰਣੌਤ ਆਪਣੀ ਹਰਕਤਾਂ ਤੋਂ ਤਾਂ ਬਾਜ਼ ਨਹੀਂ ਆ ਸਕਦੀ। ਰੀਸੈਂਟਲੀ ਐਮਪੀ ਜੋ ਬਣੇ ਨੇ ਕੰਗਣਾ ਰਣੌਤ, ਕੰਗਣਾ ਰਣੌਤ ਨੇ ਮੰਡੀ ਤੋਂ ਇਲੈਕਸ਼ਨ ਲੜਿਆ, ਬੀਜੇਪੀ ਤੋਂ ਟਿਕਟ ਮਿਲੀ ਸੀ ਤੇ ਜਿੱਤ ਵੀ ਹਾਸਲ ਕੀਤੀ। ਉਸ ਤੋਂ ਬਾਅਦ ਜਦੋਂ ਦਿੱਲੀ ਜਾ ਰਹੀ ਸੀ, ਉਸ ਵੇਲੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਸੀਆਈਐਸਐਫ ਕਾਂਸਟੇਬਲ ਨੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਕੰਗਣਾ ਤਾਂ ਹੈਰਾਨ ਸੀ, ਲੇਕਿਨ ਜੋ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲਾ ਸੀ ਉਹ ਸੀ ਕੰਗਣਾ ਰਣੌਤ ਦਾ ਬਿਆਨ, ਕਿਉਂਕਿ ਕੰਗਣਾ ਰਣੌਤ ਨੇ ਆਪਣੀ ਸਫਾਈ ਦਿੰਦੇ ਹੋਏ ਇਹ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਜੋ ਅੱਤਵਾਦ ਤੇ ਉਗਰਵਾਦ ਵੱਧ ਰਿਹਾ, ਉਸ ਦੇ ਲਈ ਕੁਝ ਕਰਨਾ ਚਾਹੀਦਾ ਹੈ, ਜਿਸ ਤੋਂ ਬਾਅਦ ਹਰ ਪਾਸੋਂ ਕੰਗਣਾ ਦੇ ਉੱਤੇ ਟਿੱਪਣੀਆਂ ਜ਼ਰੂਰ ਹੋ ਰਹੀਆਂ ਨੇ। ਨਾਲ ਦੀ ਨਾਲ ਕੰਗਣਾ ਰਣੌਤ ਦੀ ਭੈਣ ਨੇ ਵੀ ਬਹੁਤ ਵੱਡੀ ਸਟੇਟਮੈਂਟ ਦੇ ਦਿੱਤੀ। ਉਹਨਾਂ ਨੇ ਵੀ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਹੋਏ ਕਿਹਾ ਕਿ ਜਿਸ ਕਾਂਸਟੇਬਲ ਨੇ ਥੱਪੜ ਮਾਰਿਆ ਹੈ, ਉਸ ਨੂੰ ਸਸਪੈਂਡ ਕਰਕੇ ਕੁਝ ਨਹੀਂ ਹੋਣਾ, ਇਸ ਨੂੰ ਖਾਲਿਸਤਾਨੀਆਂ ਤੋਂ ਪੈਸੇ ਮਿਲੇ ਹੋਣਗੇ, ਇਸ ਨੂੰ ਰਿਮਾਂਡ ਤੇ ਲੈਣਾ ਪੈਣਾ ਹੈ। ਕੁਝ ਇਸ ਤਰ੍ਹਾਂ ਦੇ ਨਾਲ ਦੋਹਾਂ ਭੈਣਾਂ ਵੱਲੋਂ ਕੁਝ ਐਸੀਆਂ ਟਿੱਪਣੀਆਂ ਕੀਤੀਆਂ ਗਈਆਂ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ। ਲੇਕਿਨ ਕੰਗਣਾ ਰਣੌਤ ਦਾ ਇਸ ਤਰ੍ਹਾਂ ਦੇ ਨਾਲ ਰਿਪੋਰਟਰ ਦੇ ਨਾਲ ਵੀ ਬਦਤਮੀਜ਼ੀ ਕਰਨਾ ਕਿਤੋਂ ਸ਼ੋਭਾ ਨਹੀਂ ਦਿੰਦਾ। ਕੰਗਣਾ ਰਣੌਤ ਜੀ, ਤੁਸੀਂ ਥੋੜਾ ਜਿਹਾ ਸੰਭਲ ਜਾਓ, ਹੁਣ ਤੁਸੀਂ ਐਮਪੀ ਬਣ ਗਏ ਹੋ, ਇਹ ਗੱਲਾਂ ਤੁਹਾਨੂੰ ਬਿਲਕੁਲ ਸ਼ੋਭਾ ਨਹੀਂ ਦਿੰਦੀਆਂ। ਤੁਸੀਂ ਜਨਤਾ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਜਨਤਾ ਦੀ ਗੱਲ ਸੁਣੋ, ਨਾ ਕਿ ਇਸ ਤਰ੍ਹਾਂ ਦਾ ਵਿਹਾਰ ਸਾਹਮਣੇ ਰੱਖੋ।
ਸੋ ਇਹ ਸੀ ਕੰਗਣਾ ਰਣੌਤ ਦੇ ਬਾਰੇ ਜੋ ਉਹਦੀ ਭੱਦੀ ਸ਼ਬਦਾਵਲੀ। ਐਮਪੀ ਬਣ ਗਈ ਫਿਰ ਵੀ ਸੁਧਰੀ ਨਹੀਂ। ਪਰ ਉਸ ਤੋਂ ਵੀ ਬਾਅਦ ਇਹਦੀ ਭੈਣ ਨੇ ਜੋ ਪੰਜਾਬੀਆਂ ਲਈ ਬੋਲਿਆ, ਉਹ ਵੀ ਮੰਦਭਾਗਾ। ਹਾਲਾਂਕਿ ਧੀ ਧੀ ਹੁੰਦੀ ਆ, ਪਰ ਇਹਨਾਂ ਦੀ ਜ਼ਬਾਨ ਤੇ ਕੰਟਰੋਲ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹ ਲੋਕ ਨੇ ਜੋ ਦੰਗੇ ਕਰਵਾ ਸਕਦੇ ਨੇ। ਇਹ ਜਿਵੇਂ ਸੈਂਟਰ ਦੀ ਚਾਲ ਆ ਨਾ, ਉਸੇ ਚਾਲ ਤੇ ਚੱਲ ਰਹੀ ਹੈ। ਜਿਵੇਂ ਇਹਨੂੰ ਇਹਦੀ ਸ਼ਹਿ ਮਿਲਦੀ ਹੈ ਨਾ, ਉਸੇ ਤਰੀਕੇ ਚੱਲ ਰਹੀ ਹੈ। ਆ ਹੁਣ ਚਲੋ ਥੱਪੜ ਕਾਂਡ ਤਾਂ ਬਣ ਗਿਆ, ਹੁਣ ਥੱਪੜ ਕਾਂਡ ਬਣਨ ਤੋਂ ਬਾਅਦ ਕੰਗਣਾ ਤੇ ਗਾਣੇ ਕੀ ਬਣਦੇ ਨੇ, ਇਹ ਵੀ ਦੇਖਿਓ। ਜੇ ਇਹਨੇ ਇਹਦੀ ਇਦਾਂ ਦਾ ਸਟੈਂਡ ਰੱਖਿਆ ਤਾਂ ਲੋਕ ਉਸ ਤਰ੍ਹਾਂ ਦੇ ਹੋਏ। ਹੁਣ ਉਸ ਤੋਂ ਬਾਅਦ ਲੋਕਾਂ ਨੇ ਗਾਣੇ ਕੀ ਬਣਾਏ ਨੇ ਇਸ ਤੇ, ਇਹ ਵੀ ਤੁਹਾਨੂੰ ਮੈਂ ਇੱਕ ਵੀਡੀਓ ਵਿੱਚ ਦਿਖਾਉਣਾ ਤੇ ਲੋਕਾਂ ਨੇ ਗਾਣੇ ਕੀ ਬਣਾਏ। ਹੁਣ ਕਹਿੰਦੇ ਵੀ ਜਿਹੜਾ ਕੰਗਣਾ ਦੇ ਥੱਪੜ ਵੱਜਿਆ ਨਾ, ਇਹ ਦਿਨ ਯਾਦ ਰੱਖਿਆ ਜਾਊਗਾ। ਤੇ ਹੁਣ ਉਹਦੇ ਥੱਪੜ ਦੇ ਜੋ ਵੱਜਿਆ, ਜੋ ਉਹਦੀ ਭੈੜੀ ਸ਼ਬਦਾਵਲੀ ਉਹਦੀ ਭੈਣ ਨੇ ਵੀ ਵਰਤੀ, ਉਸ ਤੋਂ ਬਾਅਦ ਲੋਕਾਂ ਵਿੱਚ ਇੰਨਾ ਰੋਸ ਆਇਆ ਕਿ ਲੋਕਾਂ ਨੇ ਕੰਗਣਾ ਦੇ ਗਾਣੇ ਬਣਾਉਣੇ ਸ਼ੁਰੂ ਕਰਤੇ ਥੱਪੜ ਦੇ, ਤੇ ਉਹ ਗਾਣੇ ਡੀਜੇ ਤੇ ਵੱਜਣ ਲੱਗ ਗਏ। ਸੁਣਿਓ ਜਰਾ।
ਕੰਗਣਾ ਵਾਲਾ ਜਿਹੜਾ ਥੱਪੜ ਵਾਲਾ ਗੀਤ ਕੁਝ ਕੁ ਮਿੰਟਾਂ ਦੇ ਵਿੱਚ ਵਾਇਰਲ ਹੋਇਆ ਸੀ, ਉਸ ਤੇ ਹੁਣ ਲੋਕ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਹੈ ਲੋਕਾਂ ਨੇ। ਹੁਣ ਵਿਆਹ ਸ਼ਾਦੀਆਂ ਦੇ ਵਿੱਚ ਇਹ ਗੀਤ ਵੱਜਣ ਲੱਗ ਗਿਆ ਹੈ ਤੇ ਕੰਗਣਾ ਨੂੰ ਮਚਾਉਣ ਦੀ ਪੂਰੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਭੰਗੜੇ ਪੈਣ ਲੱਗ।
ਤੁਹਾਨੂੰ ਇਹ ਵੀਡੀਓ ਦਿਖਾਉਂਦੇ ਆ ਪਹਿਲਾਂ ਕੁਝ ਕੁ ਸੈਕਿੰਡ ਦਾ, ਫਿਰ ਉਸ ਤੋਂ ਬਾਅਦ ਅਗਲੀ ਗੱਲਬਾਤ ਕਰਦੇ ਆ। ਸੋ ਤੁਸੀਂ ਦੇਖਿਆ ਕਿ ਕਿਵੇਂ ਜਿਹੜੇ ਸਰਦਾਰ ਜੀ ਸਮੇਤ ਹੋਰ ਵੀ ਨੌਜਵਾਨ ਨੇ ਉਹ ਭੰਗੜਾ ਪਾ ਰਹੇ ਨੇ ਅਤੇ ਕਹਿ ਰਹੇ ਨੇ ਕਿ ਸੁਣਿਆ ਹੈ ਕਿ ਪਹਿਲਾਂ ਜੋ ਹੈ ਜਿੱਤ ਕੇ ਲਫੇੜਾਂ ਵੱਜੀਆਂ, ਇਹ ਗੀਤ ਤੇ ਖੂਬ ਭੰਗੜਾ ਪੈ ਰਿਹਾ ਹੈ। ਹਾਲਾਂਕਿ ਕੰਗਣਾ ਅਤੇ ਕੁਲਵਿੰਦਰ ਦਾ ਕੇਸ ਖੂਬ ਵਾਇਰਲ ਹੋ ਰਿਹਾ ਹੈ, ਇਸ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ। ਪੰਜਾਬ ਦੇ ਤਕਰੀਬਨ ਅੱਸੀ ਪਰਸੈਂਟ ਲੋਕ।
ਦੇਖੋ, ਹਾਲਾਂਕਿ ਇਹ ਕੰਗਣਾ ਨੂੰ ਇੱਕ ਗੱਲ ਸਮਝ ਜਾਣੀ ਚਾਹੀਦੀ ਹੈ ਕਿ ਮੈਂ ਹੁਣ ਮੌਜੂਦਾ ਐਮਪੀ ਹਾਂ ਤੇ ਮੈਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਨਾ ਹੋਣ, ਉਹਨੂੰ ਸੁਧਰਨਾ ਚਾਹੀਦਾ ਤੇ ਆਪਣੀ ਜਿਹੜੀ ਜੀਭ ਆ ਨਾ, ਇਹਦੇ ਉੱਪਰ ਲਗਾਮ ਲਾਉਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੀ ਇਹ ਭੱਦੀ ਸ਼ਬਦਾਵਲੀ ਵਰਤੂ ਤਾਂ ਲੋਕਾਂ ਵਿੱਚ ਰੋਸ ਆਊਗਾ। ਤਾਂ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।